ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਭਾਵੁਕ ਹੋਏ ਨੇ। ਕਿਸਾਨਾਂ ਦੇ ਵੱਲੋਂ ਲਗਾਤਾਰ ਹੋ ਰਹੇ ਵਿਰੋਧ ਤੋਂ ਬਾਅਦ ਉਹਨਾਂ ਦਾ ਦਰਦ ਛਲਕਿਆ ਹੈ। ਦਰਅਸਲ ਮੋਗਾ ਦੇ ਪਿੰਡ ਦੌਲਤਪੁਰਾ ਨੀਵਾਂ ਦੇ ਵਿੱਚ ਅੱਜ ਜਨਸਭਾ ਨੂੰ ਸੰਬੋਧਿਤ ਕਰ ਰਹੇ ਸਨ ਤਾਂ ਅਚਾਨਕ ਉਹ ਭਾਵੁਕ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਜਿਵੇਂ ਕਿ ਬੀਤੀ ਦਿਨੀ ਜਦੋਂ ਪਟਿਆਲਾ ਦੇ ਵਿੱਚ ਪੀਐਮ ਮੋਦੀ ਦਾ ਦੌਰਾ ਸੀ, ਪਟਿਆਲਾ ਦੇ ਵਿੱਚ ਪੀਐਮ ਮੋਦੀ ਦੀ ਰੈਲੀ ਸੀ, ਤਾਂ ਜਦੋਂ ਉਹ ਮਿਲਣ ਦੇ ਲਈ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਗਏ ਤੇ ਜਿਸ ਦੌਰਾਨ ਦੋ ਵਿਅਕਤੀ ਜ਼ਖਮੀ ਹੋ ਗਏ ਸਨ ਤੇ ਹਾਲਾਂਕਿ ਹੰਸਰਾਜ ਹੰਸ ਦਾ ਬਚਾਅ ਹੋ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਵਧੀ ਸੀ ਤਾਂ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਤੇ ਹੰਸਰਾਜ ਹੰਸ ਨੇ ਹੁਣ ਕਿਹਾ ਹੈ ਕਿ ਜੇਕਰ ਇੱਕ ਜੂਨ ਤੱਕ ਜ਼ਿੰਦਾ ਰਿਹਾ ਤਾਂ ਜਰੂਰ ਮਿਲਾਂਗਾ, ਜੇਕਰ ਕੁੱਝ ਹੋ ਗਿਆ ਤਾਂ ਮੇਰੀ ਸੋਚ ਨੂੰ ਜਿਉਂਦਾ ਰੱਖਿਓ। ਤਾਂ ਅਜਿਹਾ ਕਹਿਣਾ ਹੈ ਹੰਸਰਾਜ ਹੰਸ ਦਾ ਤੇ ਕਾਫੀ ਜ਼ਿਆਦਾ ਭਾਵੁਕ ਹੋਏ ਨੇ। ਕਿਸਾਨਾਂ ਦੇ ਵੱਲੋਂ ਲਗਾਤਾਰ ਹੋ ਰਹੇ ਵਿਰੋਧ ਤੋਂ ਬਾਅਦ ਉਹਨਾਂ ਨੇ ਜਨ ਸਭਾ ਨੂੰ ਸੰਬੋਧਨ ਕਰਦਿਆਂ ਕੁਝ ਗੱਲਾਂ ਕਹੀਆਂ ਨੇ। ਉਹਨਾਂ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕੱਲ ਗਿਆ ਤਾਂ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ, ਪਰ ਮੇਰੀ ਵਧੀ ਹੋਈ ਸੀ, ਅਜੇ ਆਹ ਗੱਲਾਂ ਕਰਨੀਆਂ ਸੀ। ਮੇਰਾ ਖਿਆਲ ਅੰਨ ਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ ਹਜ਼ਾਰ ਬੰਦੇ ਨੇ ਕਿਹਾ ਅੱਜ ਬਦਲਾ ਲੈ ਲਓ ਇਹਦਾ, ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ ਤੇ। ਤੁਸੀਂ ਵੀਡੀਓ ਦੇਖਿਓ, ਮੇਰੇ ਮਨ ਵਿੱਚ, ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ। ਮੈਂ ਕਿਹਾ ਟਾਈਮ ਆ ਗਿਆ ਆ, ਸ਼ਹਾਦਤ ਤੋਂ ਬਿਨਾਂ, ਬਲੀਦਾਨ ਤੋਂ ਬਿਨਾਂ ਕੌਮਾਂ ਜਾਗਦੀਆਂ ਵੀ ਨਹੀਂ। ਜੇ ਇਸੇ ਤਰਜ਼ ਤੇ ਤੁਰਨਾ ਪੈਣਾ, ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ, ਮੇਰੇ ਲਾਹਨਤ ਹੈ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਮੁਹੱਬਤ ਦਾ ਦਾਮਨ ਨਾ ਛੱਡੋ। ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦੇਣਾ, ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ, ਮੈਂ ਤੁਹਾਡੇ ਵੱਲ ਫੁੱਲ ਸਿੱਟਦਾ। ਤੁਸੀਂ ਜ਼ਿਆਦਾ ਗਰਮੀ 'ਚ ਹੋਵੇ, ਮੈਂ ਤੁਹਾਨੂੰ ਜਲ ਦਿੰਨਾ। ਸਪੈਸ਼ਲੀ ਜਥੇਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ, ਨਹੀਂ ਤਾਂ ਵੀਡੀਓ ਆ ਗਈਆਂ ਹੋਣਗੀਆਂ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ। ਮੈਂ ਤਾਂ ਉਦੋਂ ਕਿਹਾ ਸੀ ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ। ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਗੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ, ਮੈਂ ਗਰੀਬਾਂ ਲਈ ਵੀ ਆਇਆ, ਮੈਂ ਕਿਸਾਨਾਂ ਲਈ ਵੀ ਆਇਆ, ਮੈਂ ਵਪਾਰੀਆਂ ਲਈ ਵੀ ਆਇਆ। ਮੇਰੀ ਕੋਈ ਕਾਸਟ ਨਹੀਂ, ਸੂਫੀਆਂ ਦਾ ਕੁਝ ਨਹੀਂ ਹੁੰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ, ਮੈਂ ਨਹੀਂ ਚਾਹੁੰਦਾ ਡਰਾਈਵਰ ਮੇਰਾ ਬੇਟੇ ਵਰਗਾ ਆ, ਉਹਨੂੰ ਕੁਝ ਹੋਵੇ। ਮੈਨੂੰ ਕਿਸੇ ਕੱਲੀ ਜਗ੍ਹਾ ਬੁਲਾ ਲਿਓ, ਮੈਂ ਬਿਨਾਂ ਗਨਮੈਨਾਂ ਤੋਂ ਆ ਜਾਊਂਗਾ, ਮੇਰਾ ਸਿਰ ਹਾਜ਼ਰ ਹੈ। ਨਾ ਮੈਂ ਮੌਤ ਤੋਂ ਡਰਦਾ, ਨਾ ਮੈਨੂੰ ਕੋਈ ਕੱਲ੍ਹ ਵੀਡੀਓ ਦੇਖ ਲਿਓ, ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ, ਮੈਂ ਮੈਂਟਲੀ ਪ੍ਰਿਪੇਅਰ ਹੋ ਗਿਆ ਸੀ। ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ, ਇਹ ਬਲੀਦਾਨ ਅੱਜ ਦੇਣਾ ਪੈਣਾ, ਕਿਉਂਕਿ ਕਿਰਪਾਨਾਂ ਬਰਛੀਆਂ ਨਿਕਲ ਗਈਆਂ ਸੀ, ਗੱਡੀ ਤੋੜ ਦਿੱਤੀ ਗਈ ਸੀ, ਦੋ ਬੰਦੇ ਜ਼ਖਮੀ ਹੋ ਗਏ ਸੀ। ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ। ਹੱਥ ਜੋੜ ਕੇ ਮੇਰੀ ਬੇਨਤੀ ਆ, ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ। ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ, ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ। ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ। ਜੇ ਕੋਈ ਗਲਤ ਤਰਜਮਾ ਉਹਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬਦਸਤਾ ਮਾਫੀ। ਤੁਸੀਂ ਖੁਸ਼ ਰਹੋ, ਆਬਾਦ ਰਹੋ। ਹੰਸਰਾਜ ਹੰਸ ਦਾ ਵਾਅਦਾ ਮੋਦੀ ਸਾਹਿਬ ਦਾ ਵਾਅਦਾ ਹੋਏਗਾ, ਵਿਕਾਸ ਲਈ ਵਾਅਦਾ ਹੋਏਗਾ, ਜਿਹੜੀਆਂ ਮੈਂ ਗੱਲਾਂ ਕਰਦਾ ਉਹ ਪੂਰੇ ਕਰਨ ਲਈ ਵਾਅਦਾ ਹੋਏਗਾ। ਪਹਿਲੀ ਤਰੀਕ ਤੱਕ ਜੀਂਦੇ ਰਹਿ ਤੇ ਮਿਲਾਂਗੇ। ਮੈਨੂੰ ਕੁਝ ਹੋ ਜਾਂਦਾ ਹੈ, ਅਗਰ ਕੁਝ ਵੀ ਐਸਾ ਹੋ ਜਾਂਦਾ, ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਲੋਕਾਂ ਨੂੰ ਦੱਸਿਓ ਸਾਡੇ ਲਈ ਆਇਆ ਸੀ, ਉਹਨੂੰ ਬਲੀਦਾਨ ਦੇਣਾ ਪਿਆ। ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜੋ ਕੌਮਾਂ ਜਾਗਦੀਆਂ ਵੀ ਨਹੀਂ। ਜ਼ਰੂਰ ਦੱਸਿਓ। ਆ ਜਿਹੜਾ ਮੇਰੇ ਮੈਂ ਇਮੋਸ਼ਨਲ ਨਾ, ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ। ਫਕੀਰ ਕਾਹਦਾ ਜਿਹੜਾ ਮੌਤ ਤੋਂ ਡਰੇ।